ਕਿਤੇ ਨਾ ਕਿਤੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਇੰਟੈਲੀਜੈਂਸੀ 100% ਫੇਲ ਹੋ ਗਈ ਹੈ। ਪਹਿਲਾਂ ਪੁਲਵਾਮਾ ਹੋਇਆ, ਹੁਣ ਇਹ ਹੋਇਆ। ਐਡੇ ਵੱਡੇ ਵੱਡੇ ਅਟੈਕਸ ਜਿਹੜੇ ਹੋ ਰਹੇ ਨੇ, ਉਹ ਕਿਤੇ ਨਾ ਕਿਤੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਸਵਾਲੀਆ ਚਿੰਨ੍ਹ ਲਗਾ ਰਹੇ ਨੇ। ਸੋ ਦੇਸ਼ ਨੂੰ ਤੋੜਨ ਦੀ ਗੱਲ ਕਰ ਰਹੀ ਹੈ ਭਾਜਪਾ ਖਾਸ ਕਰਕੇ। ਆ ਜਿਹੜੇ ਰੋਜ਼ ਇਸ ਤਰ੍ਹਾਂ ਦਾ ਨੁਕਸਾਨ ਹੋ ਰਿਹਾ ਹੈ, ਆ ਬਹੁਤ ਵੱਡਾ ਜਿਹੜਾ ਹਮਲਾ ਹੋਇਆ, ਬੀਜੇਪੀ ਦੀ ਇਸ ਇਲੈਕਸ਼ਨ ਦੇ ਵਿੱਚ ਜ਼ਮਾਨਤ ਜ਼ਬਤ ਹੋ ਜਾਣੀ ਹੈ।
ਮੁੱਦੇ ਕਿਹੜੇ ਰਹਿਣਗੇ? ਤੁਹਾਨੂੰ ਕੀ ਲੱਗਦਾ ਕਿ ਕਾਂਗਰਸ, ਤੁਸੀਂ ਕਹਿ ਰਹੇ ਹੋ ਕਿ ਸਮਾਂ ਜਿਹੜਾ ਵਾ ਸਾਥ ਦੇ ਰਿਹਾ ਕਾਂਗਰਸ ਦਾ ਤੇ ਸਥਿਤੀਆਂ ਵੀ ਕਾਂਗਰਸ ਦੇ ਹੱਕ 'ਚ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਜਨਤਾ ਦੇ ਵਿੱਚ ਕਰ ਰਹੇ ਹੋ?
ਦੇਖੋ, ਲਾਅ ਐਂਡ ਆਰਡਰ ਦਾ ਮੁੱਦਾ ਬਹੁਤ ਵੱਡਾ ਹੈ। ਇੰਡਸਟਰੀ ਨੂੰ ਕੁਝ ਨਹੀਂ ਦਿੱਤਾ ਪੰਜਾਬ ਸਾਡੇ ਨੇ। ਅਨਇੰਪਲੋਇਮੈਂਟ ਦਾ ਬਹੁਤ ਵੱਡਾ ਮੁੱਦਾ ਹੈ। ਜਿਸ ਪ੍ਰਕਾਰ ਦੇ ਹੁਣ ਹਾਲਾਤ ਬਣੇ ਹੋਏ ਹੈ ਦੇਸ਼ ਦੇ, ਇਹ ਆਪਸ ਵਿੱਚ ਇੰਟਰਨਲ ਸਿਕਿਉਰਿਟੀ ਦਾ ਬੜਾ ਵੱਡਾ ਮੁੱਦਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਸ ਪ੍ਰਕਾਰ ਕਿਹਾ ਸੀ, ਧਾਰਾ 370 ਖਤਮ ਕਰਕੇ ਮੈਂ ਦੇਸ਼ ਦੇ ਅੰਦਰ ਅਮਨ ਔਰ ਸ਼ਾਂਤੀ ਪੈਦਾ ਕਰਤੀ। ਸੋ ਲੇਕਿਨ ਜਿਸ ਪ੍ਰਕਾਰ ਇੱਕ ਐਡੇ ਵੱਡੇ ਜਿਹੜਾ ਟੈਰੋਰਿਸਟ ਅਟੈਕ ਸੀ, ਉਹਨੂੰ ਜੋ ਹੋਇਆ, ਮੈਂ ਸਮਝਦਾ ਕਿ ਪੂਰੀ ਦੁਨੀਆ ਭਰ 'ਚ ਇਹਦੀ ਨਿੰਦਾ ਹੋਈ। ਕਿਤੇ ਨਾ ਕਿਤੇ ਹਿੰਦੁਸਤਾਨ ਦੀ, ਹਾਲਾਂਕਿ ਅਸੀਂ ਸਾਰੇ ਜਾਣੇ ਇਸ ਔਖੀ ਘੜੀ ਦੇ ਵਿੱਚ ਨਾਲ ਖੜੇ ਹਾਂ ਸਰਕਾਰ ਦੇ ਔਰ ਦੇਸ਼ ਦੇ, ਲੇਕਿਨ ਕਿਤੇ ਨਾ ਕਿਤੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਇੰਟੈਲੀਜੈਂਸੀ 100% ਫੇਲ ਹੋ ਗਈ ਹੈ ਔਰ ਖੁਦ 100% ਫੇਲ ਹੋ ਗਏ ਹਨ ਕਿ ਮੈਂ ਅਮਨ ਔਰ ਸ਼ਾਂਤੀ ਬਹਾਲ ਕਰਤੀ ਹੈ। ਇਸ ਤੋਂ ਪਹਿਲਾਂ ਤਾਂ ਐਸਾ ਕਦੇ ਅਟੈਕ ਹੀ ਨਹੀਂ ਹੋਇਆ। ਪਹਿਲਾਂ ਪੁਲਵਾਮਾ ਹੋਇਆ, ਹੁਣ ਇਹ ਹੋਇਆ। ਐਡੇ ਵੱਡੇ ਵੱਡੇ ਅਟੈਕਸ ਜਿਹੜੇ ਹੋ ਰਹੇ ਨੇ, ਉਹ ਕਿਤੇ ਨਾ ਕਿਤੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਸਵਾਲੀਆ ਚਿੰਨ੍ਹ ਲਗਾ ਰਹੇ ਨੇ। ਹਰ ਵਾਰੀ ਤੁਸੀਂ ਧਰਮ ਦੇ ਨਾਂ ਤੇ ਲੋਕਾਂ ਨੂੰ ਆਪਸ ਵਿੱਚ ਇਕੱਠਾ ਨਹੀਂ ਕਰ ਸਕੋਗੇ। ਤੁਸੀਂ ਜਾਣ ਬੁੱਝ ਕੇ ਪਿਛਲੀ ਵਾਰ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਰਾਮ ਮੰਦਿਰ ਦਾ ਨਾਅਰਾ ਦਿੱਤਾ, ਇਸ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੁਸੀਂ ਅੱਡ ਕਰਨ ਦੀ ਗੱਲ ਕੀਤੀ, ਤੋੜਨ ਦੀ ਗੱਲ ਕੀਤੀ। ਸੋ ਦੇਸ਼ ਨੂੰ ਤੋੜਨ ਦੀ ਗੱਲ ਕਰ ਰਹੀ ਹੈ ਭਾਜਪਾ ਖਾਸ ਕਰਕੇ। ਇਸੇ ਕਰਕੇ ਤੁਸੀਂ ਦੇਖ ਲਿਓ ਜੋ ਇਸ ਬਾਈ ਇਲੈਕਸ਼ਨ ਦੇ ਵਿੱਚ ਬੀਜੇਪੀ ਦੀ ਆ ਜਿਹੜੇ ਰੋਜ਼ ਇਸ ਤਰ੍ਹਾਂ ਦਾ ਨੁਕਸਾਨ ਹੋ ਰਿਹਾ ਹੈ, ਆ ਬਹੁਤ ਵੱਡਾ ਜਿਹੜਾ ਹਮਲਾ ਹੋਇਆ, ਬੀਜੇਪੀ ਦੀ ਇਸ ਇਲੈਕਸ਼ਨ ਦੇ ਵਿੱਚ ਜ਼ਮਾਨਤ ਜ਼ਬਤ ਹੋ ਜਾਣੀ ਹੈ। ਔਰ ਨਰਿੰਦਰ ਮੋਦੀ ਜੀ ਦਾ ਜਿਹੜਾ ਮੁਖੌਟਾ ਸੀਗਾ ਇੱਥੇ ਚੜਿਆ ਵਿਆ, ਜਿਹੜਾ ਉਹਨਾਂ ਨੇ ਗੱਲਬਾਤ ਕੀਤੀ, ਕਿਉਂਕਿ ਤੁਸੀਂ ਦੇਖਿਓ ਅਯੋਧਿਆ ਜਾ ਕੇ ਚੁਣਾਵ ਹਾਰ ਗਏ ਜਿੱਥੇ ਰਾਮ ਮੰਦਿਰ ਬਣਾਇਆ। ਅਸੀਂ ਵੀ ਰਾਮ ਜੀ ਦਾ ਸਤਿਕਾਰ ਕਰਦੇ ਹਾਂ, ਲੇਕਿਨ ਮੈਂ ਅੱਜ ਇਹ ਕਹਾਂਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ 100% ਫੇਲ ਹੋ ਚੁੱਕੇ ਆ। ਅੱਜ ਬੀਜੇਪੀ ਸਰਕਾਰ 100% ਫੇਲ ਹੈ ਤੇ Aam Aadmi Party ਵੀ ਫੇਲ ਹੈ।
ਤੁਸੀਂ ਜ਼ਮਾਨਤ ਜ਼ਬਤ ਦੀ ਗੱਲ ਕੀਤੀ ਹੈ, ਪਰ ਬੀਜੇਪੀ ਵਾਲੇ ਤਾਂ ਵੱਡਾ ਦਾਅਵਾ ਕਰਦੇ ਨੇ, ਕਹਿੰਦੇ ਕਿ ਪਿਛਲੀ ਇਲੈਕਸ਼ਨ 17,000 ਨਾਲ ਅਸੀਂ ਜਿਹੜਾ ਹੈ ਸੀਟ ਅੱਗੇ ਰਹੇ ਸੀਗੇ ਤੇ ਇਸ ਵਾਰ ਜਿਹੜਾ ਵਾ ਲੀਡ ਹੋਰ ਵਧੇਗੀ।
ਮੈਂ ਤੁਹਾਨੂੰ ਦੱਸ ਤਾਂ ਦਿੱਤਾ ਕਿ ਪਿਛਲੀ ਵਾਰੀ ਰਾਮ ਮੰਦਿਰ ਕੱਲ ਚੱਲ ਗਿਆ, ਰਾਮ ਮੰਦਿਰ ਚਲਾਇਆ ਕਿ हमने मंदिर बनाया है, जो राम को लाए हैं हम उनको लाएंगे।
ਹੂੰ ਹੂੰ
ਅਯੋਧਿਆ ਦੇ ਵਿੱਚ ਇਹ ਸਾਰਾ ਮੁਖੌਟਾ ਉਤਰ ਗਿਆ। ਬੀਜੇਪੀ ਨੂੰ ਹਜੇ ਤੱਕ ਕੈਂਡੀਡੇਟ ਨਹੀਂ ਮਿਲ ਰਿਹਾ ਚੰਗਾ। ਤੁਸੀਂ ਵੇਖੋ, ਸਾਰੀਆਂ ਪਾਰਟੀਆਂ ਨੇ ਆਪਣੇ ਕੈਂਡੀਡੇਟ ਉਤਾਰਤੇ, ਬੀਜੇਪੀ ਕੋਲੇ ਕੋਈ ਕੈਂਡੀਡੇਟ ਨਹੀਂ ਹੈ।
ਹੂੰ
ਸੋ ਜਿਹੜੀ 17,000 ਵਾਲੀ ਗੱਲ ਹੈ ਨਾ, ਮੈਂ ਸਮਝਦਾ ਕਿ ਬੀਜੇਪੀ ਦਾ ਜਿਹੜਾ ਅੰਤ ਹੈ ਉਹ ਵੈਸਟ ਕਨਸਟੀਟਿਊਂਸੀ ਤੋਂ ਸ਼ੁਰੂ ਹੋਣਾ ਹੈ।
ਹੂੰ ਹੂੰ
ਜਿਹੜੀ ਇਹ ਪਰਸੈਂਟੇਜ ਦੀ ਗੱਲ ਕਰਦੇ ਆ ਮਿਸਟਰ ਜਾਖੜ ਕਦੇ ਕਦੇ, ਉਹ ਇੱਥੇ ਆ ਕੇ ਸਾਰਾ ਖਤਮ ਹੋ ਜਾਣਾ।
ਹੂੰ
ਮੈਨੂੰ ਲੱਗਦਾ ਅੱਜ ਬੀਜੇਪੀ ਵੈਸਟ ਦੇ ਵਿੱਚ ਚੌਥੇ ਨੰਬਰ ਤੇ।
ਤੁਸੀਂ ਚੌਥੇ ਨੰਬਰ ਦਾ ਦਾਅਵਾ ਕਰ ਰਹੇ ਹੋ, ਉਹ ਕਹਿ ਰਹੇ ਨੇ ਕਿ 2027 ਦੀ ਇਲੈਕਸ਼ਨਾਂ ਜਿਹੜੀਆਂ ਵੈਸਟ ਤੋਂ ਜਿਹੜੀ ਹੈ ਇਹ ਨਵੀਂ ਸੇਧ ਲੈ ਕੇ ਬੀਜੇਪੀ ਅੱਗੇ ਵਧੇਗੀ।
ਇਹ ਤਾਂ ਟਾਈਮ ਦੱਸੇਗਾ ਵੀ ਸੇਧ ਲੈ ਕੇ ਵਧੇਗੀ ਕਿ ਮੁਕੰਮਲ ਤੌਰ ਤੇ ਖਤਮ ਹੋ ਜਾਏਗੀ। ਔਰ ਮੈਂ ਤੁਹਾਨੂੰ ਫੇਰ ਦੱਸ ਰਿਹਾ, ਕਾਂਗਰਸ ਪਾਰਟੀ ਜਿੱਤ ਵੱਲ ਵਧ ਰਹੀ ਹੈ। ਅਸੀਂ ਇਹ ਚੁਣਾਵ ਵਧੀਆ ਤੌਰ ਤੇ ਜਿੱਤਾਂਗੇ। ਮੁਕਾਬਲਾ ਕਿਹਦੇ ਨਾਲ ਹੁੰਦਾ ਇਹ ਪਤਾ ਨਹੀਂ, ਲੇਕਿਨ ਬੀਜੇਪੀ ਦੀ 100% ਜ਼ਮਾਨਤ ਜ਼ਬਤ ਹੋਈ।